ਬਣਾ ਬਣਾ ਬਣਾ, ਏਦਾਂ ਨਹੀਂ ਜਾਣਾ ਚਾਹੀਦਾ, ਗਲਤ ਗੱਲ ਆ। ਮੁਰਦਾਬਾਦ,
ਮੁਰਦਾਬਾਦ।
ਬੰਦ ਕਰੋ, ਬੰਦ ਕਰੋ। ਅੱਗੇ ਖਲੋ ਜਾ, ਗੱਡੀ ਗੱਡੀ ਦੇ ਜੀ।
ਗੱਡੀ ਦੇ ਅੱਗੇ ਖਲੋ ਜਾ, ਖਲੋ ਜਾ ਯਾਰ।
ਮੁਰਦਾਬਾਦ।
ਓਏ ਚਲੋ ਚਲੋ।
ਓ ਚਲੋ ਥਾਣੇ, ਥਾਣੇ ਚਲੀਏ ਸਰੋ, ਥਾਣੇ ਚਲੋ, ਥਾਣੇ ਥਾਣੇ।
ਸਾਡੇ ਵਾਰਡ ਨੰਬਰ ਚਾਲੀ ਤੋਂ ਕੈਂਡੀਡੇਟ ਬਲਵਿੰਦਰ ਸਿੰਘ ਬਿੱਲਾ ਜੀ ਨੂੰ ਪੁਲਿਸ ਨੇ ਪੁਰਾਣੇ ਕਿਸੇ ਕੇਸ ਵਿੱਚ ਅੱਜ ਗ੍ਰਿਫਤਾਰ ਕਰ ਲਿਆ, ਜਦ ਕਿ ਇਹਨਾਂ ਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਵੀ ਦਿੱਤਾ ਗਿਆ ਸੀਗਾ। ਜੇ ਇਹ ਕਿਸੇ ਮੁਕੱਦਮੇ 'ਚ ਪੀਓ ਸੀ ਤਾਂ ਇਹਨਾਂ ਨੂੰ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਕਿਉਂ ਗਿਆ? ਪਹਿਲੀ ਗੱਲ। ਦੂਜੀ ਗੱਲ ਹੈ ਕਿ ਸਾਨੂੰ ਹੁਣ ਤੱਕ ਪਰਿਵਾਰ ਨੂੰ ਕੋਈ ਵੀ ਡਾਕੂਮੈਂਟ ਨਹੀਂ ਸੀ ਦਿੱਤਾ ਗਿਆ ਕਿ ਕਿਸ ਬਿਨਾਂ ਉੱਤੇ ਬਲਵਿੰਦਰ ਸਿੰਘ ਬਿੱਲੇ ਨੂੰ ਚੁੱਕਿਆ ਗਿਆ। ਹੁਣੇ ਪੁਲਿਸ ਨੇ ਇੱਕ ਡਾਕੂਮੈਂਟ ਵਿਖਾਇਆ ਜਿਹਦੇ ਵਿੱਚ ਕੋਈ ਆਰਡਰ ਹੋਏ ਪਿਆ ਮੈਜਿਸਟ੍ਰੇਟ ਸਾਹਿਬ ਦੇ ਕਿ ਇਹ ਪੀਓ ਹੈਗਾ। ਹੁਣ ਡਾਕੂਮੈਂਟ ਸਾਡੇ ਹੱਥ ਲੱਗਾ, ਅਸੀਂ ਉਸ ਡਾਕੂਮੈਂਟ ਦੇ ਬਿਹਾਫ ਉੱਤੇ ਬਲਵਿੰਦਰ ਬਿੱਲੇ ਉਹਨਾਂ ਦੀ ਬੇਲ ਅਪਲਾਈ ਕਰਨ ਚੱਲੇ ਆ। ਮੈਂ ਹੁਣੇ ਸੀਨੀਅਰ ਐਡਵੋਕੇਟਸ ਦੇ ਨਾਲ ਸਲਾਹ ਕਰਕੇ ਜੋ ਵੱਧ ਤੋਂ ਵੱਧ ਲੀਗਲ ਰੈਮੇਡੀ ਅਸੀਂ ਆਪਣੇ ਬੰਦੇ ਨੂੰ ਦਵਾ ਸਕਦੇ ਹਾਂ, ਆਪਾਂ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਪਰ ਪੁਲਿਸ ਨੇ ਇਹ ਅੱਜ ਹੀ ਕਿਉਂ ਚੁੱਕਣਾ ਸੀਗਾ, ਇਹ ਬੜਾ ਵੱਡਾ ਇੱਕ ਸਵਾਲੀਆ ਨਿਸ਼ਾਨ ਹੈਗਾ। ਜੇ ਉਹ ਪੀਓ ਸੀਗਾ ਕਿਸੇ ਕੇਸ ਦੇ ਵਿੱਚ ਤੇ ਪਹਿਲੇ ਨਹੀਂ ਸੀ ਚੁੱਕ ਸਕਦੇ? ਕੀ ਉਹ ਕਾਂਗਰਸ ਦਾ ਕੈਂਡੀਡੇਟ ਬਣਨ ਤੋਂ ਬਾਅਦ ਪ੍ਰਸ਼ਾਸਨ ਨੂੰ ਯਾਦ ਆਇਆ ਕਿ ਇਹ ਪੀਓ ਆ? ਔਰ ਜੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੇਤਾ, ਉਹ ਕਿਸ ਬਿਹਾਫ ਤੇ ਦਿੱਤਾ ਗਿਆ? ਇਹ ਕੁਝ ਬੜੇ ਵੱਡੇ ਸਵਾਲ ਨੇ ਜਿਹੜੇ ਜਿਨ੍ਹਾਂ ਦਾ ਜਵਾਬ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਵਰਕਰ ਔਰ ਵਾਰਡ ਨੰਬਰ ਚਾਲੀ ਦੀ ਆਵਾਮ ਜਨਤਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੁੱਛਦੀ ਹੈ।
ਉਹ ਕਹਿੰਦੇ ਦੋ ਹਜ਼ਾਰ ਪੰਦਰਾਂ ਦੇ ਕੇਸ ਦੇ ਵਿੱਚ ਚੁੱਕਿਆ ਗਿਆ ਜੀ ਇਹਨਾਂ ਨੂੰ।
ਤੇ ਭਾਈ ਸਾਹਿਬ ਸੁੱਤੇ ਪਏ ਸੀਗੇ? ਦੋ ਹਜ਼ਾਰ ਪੰਦਰਾਂ ਦਾ ਕੇਸ ਹੋਇਆ ਸੀਗਾ ਤੇ ਅੱਜ ਕੀ ਹੈ? ਦੋ ਹਜ਼ਾਰ ਚੌਵੀ, ਨੌਂ ਸਾਲ ਬਾਅਦ ਯਾਦ ਆਇਆ ਇਹਨਾਂ ਨੂੰ।
ਦੋ ਹਜ਼ਾਰ ਚੌਵੀ,
ਇਹ ਸੁੱਤੇ ਪਏ ਸੀਗੇ?
ਕਿਹਦੀ ਅਣਗਹਿਲੀ ਸਮਝਦੇ ਸਰ ਇਹਦੇ ਵਿੱਚ?
ਕਿਸੇ ਅਣਗਹਿਲੀ ਨਹੀਂ ਆ, ਇਹ ਬੁਖਲਾਹਟ ਆ। ਇਹ ਹਾਰੇ ਪਏ ਆ, ਹਾਰੇ ਪਏ ਬੰਦੇ ਦੀ ਨਿਸ਼ਾਨੀ ਆ।
ਜਿਹੜੀ ਅੱਜ ਬਲਵਿੰਦਰ ਬਿੱਲੇ ਦੇ ਉੱਤੇ ਕਾਰਵਾਈ ਹੋਈ ਆ, ਇਹਦਾ ਜਵਾਬ ਕਾਂਗਰਸ ਪਾਰਟੀ ਨਹੀਂ ਦੇਗੀ, ਇਹਦਾ ਜਵਾਬ ਹਲਕਾ ਦੱਖਣੀ ਦੀ ਆਵਾਮ ਦੇਗੀ।
ਇੰਦਰਬੀਰ ਸਿੰਘ ਬੁਲਾਰੀਆ
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੀ ਰੋਡ ਬਲੌਕ ਕਰ ਦਿੱਤੀ ਗਈ ਹੈ, ਕਾਰਨ ਕੀ ਹੈ ਜੀ?
ਪੰਜਾਬ ਸਰਕਾਰ ਦੀਆਂ ਨਲਾਇਕੀਆਂ ਤੇ ਬੇਵਕੂਫੀਆਂ ਤੁਸੀਂ ਅੱਜ ਵੇਖੋ, ਇਹ ਰੋਡ ਨਹੀਂ, ਅੱਜ ਸਾਰੇ ਬਾਰਡਰ ਵੀ ਜਾਮ ਹੋਏ ਪਏ ਇਦਾਂ ਹੀ। ਇਹ ਨਲਾਇਕੀਆਂ ਇਹਨਾਂ ਦੀਆਂ, ਬੇਵਕੂਫੀਆਂ। ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਆ ਬਿੱਲਾ ਜੀ, ਜਿਨ੍ਹਾਂ ਨੂੰ ਚੁੱਕ ਕੇ ਲੈ ਗਏ ਨਹੀਂ ਹੈ ਜੀ। ਹਰ ਜਗ੍ਹਾ ਗੁੰਡਾਗਰਦੀ, ਧੱਕੇਸ਼ਾਹੀ ਇੰਨੀ ਕੁ ਹੋਣ ਡਈ ਆ, ਕੰਮ ਤੇ ਕੋਈ ਕਰਦੇ ਨਹੀਂ ਆ ਪਰ ਗੁੰਡਾਗਰਦੀ ਬਹੁਤ ਕਰਨ ਡਏ ਆ। ਗੁੰਡਿਆਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ, ਕਿਉਂਕਿ ਪੰਜਾਬ ਨੂੰ ਅਯਾਸ਼ ਮੁੱਖ ਮੰਤਰੀ ਮਿਲ ਗਿਆ ਜਿਹਨੇ ਸੱਤਿਆਨਾਸ਼ ਕਰਤਾ ਪੰਜਾਬ ਦਾ। ਵਿਕਾਸ ਤੇ ਕੀ ਹੋਣਾ ਸੀ? ਆ ਤੁਸੀਂ ਵੇਖੋ, ਲੋਕ ਸੜਕਾਂ ਤੇ ਆ ਗਏ ਅੱਕ ਕੇ। ਇਹ ਪੰਜਾਬ ਦੀ ਕਾਰਗੁਜ਼ਾਰੀ ਆ। ਪਹਿਲਾਂ ਤੇ ਇਹਨਾਂ ਦੋ ਸਾਲ ਇਲੈਕਸ਼ਨਾਂ ਨਹੀਂ ਕਰਾਈਆਂ।
ਕਿਹੜੀ ਜਗ੍ਹਾ ਤੋਂ ਬਲਵਿੰਦਰ ਸਿੰਘ ਬਿੱਲਾ ਨੂੰ ਪੁਲਿਸ ਚੁੱਕ ਕੇ ਲੈ
ਚਾਲੀ ਨੰਬਰ ਵਾਰਡ ਤੋਂ ਜਿਹੜੇ ਉਮੀਦਵਾਰ ਸੀ ਕਾਂਗਰਸ ਪਾਰਟੀ ਦੇ, ਔਰ ਉਹਨਾਂ ਨੂੰ ਕੋਈ ਵਿਚਾਰਿਆਂ ਨੂੰ ਪਤਾ ਨਹੀਂ ਕਿਸੇ ਗੱਲ ਦਾ, ਉਹਨਾਂ ਨੂੰ ਫੜ ਕੇ ਧੱਕੇਸ਼ਾਹੀ ਨਾਲ ਲੈ ਗਏ। ਗੁੰਡਾਗਰਦੀ ਹਰ ਜਗ੍ਹਾ ਹੋਣ ਡਈ ਆ, ਔਰ ਹਰ ਜਗ੍ਹਾ ਨਹੀਂ, ਪਟਿਆਲੇ ਦੇ ਵਿੱਚ ਵੀ ਤੁਸੀਂ ਵੇਖੋ, ਕੋਈ ਇਹਨਾਂ ਨੇ ਕਸਰ ਨਹੀਂ ਛੱਡੀ। ਹਰ ਜਗ੍ਹਾ ਗੁੰਡਾਗਰਦੀ, ਸ਼ਰੇਆਮ ਖੁੱਲ੍ਹੇਆਮ ਗੁੰਡਾਗਰਦੀ ਕਰਨ ਡਿਆ। ਔਰ ਇਹ ਲੋਕ ਜਿਹੜੇ ਸਤਾਏ ਹੋਏ ਇਹਨਾਂ ਦੇ ਬੈਠੇ ਆ, ਇਹਨਾਂ ਤੋਂ ਪਰੇਸ਼ਾਨ ਹੋ ਕੇ ਜਿਹੜੇ ਸੜਕਾਂ ਤੇ ਆਏ ਆ, ਕਿਸੇ ਦਾ ਜੀ ਨਹੀਂ ਕਰਦਾ ਸੜਕਾਂ ਤੇ ਆਉਣ ਨੂੰ, ਇਹਨਾਂ ਨੇ ਸੜਕਾਂ ਤੇ ਲਿਆਂਦੇ ਆ। ਜੇ ਇਹਨਾਂ ਨੂੰ ਘਰਾਂ 'ਚ ਤੁਸੀਂ ਨਾ ਬਹਾਇਆ ਤੇ ਇਹਨਾਂ ਨੇ ਐਦਾਂ ਹੀ ਸਾਰਾ ਪੰਜਾਬ ਸੜਕਾਂ ਤੇ ਲਿਆਉਣਾ। ਦਿੱਲੀ ਤੇ ਪੰਜਾਬ 'ਚ ਫਰਕ ਆ। ਪੰਜਾਬ ਨੂੰ ਸਾਰੇ ਨੂੰ ਲੁੱਟ ਕੇ ਖਾ ਕੇ ਕਰਜ਼ਾਈ ਕਰਤਾ ਇਹਨਾਂ ਨੇ, ਆ ਪੰਜਾਬ ਦਾ ਮਾਹੌਲ ਬਣਾਤਾ ਰੰਗਲਾ ਪੰਜਾਬ 'ਚ।
ਗੱਲ ਕਰੀਏ ਇਸ
ਮੰਗ ਸਾਡੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਨੂੰ ਕਾਹਦੇ ਲਈ ਫੜਿਆ ਗਿਆ? ਸ਼ਰੇਆਮ ਗੁੰਡੇ ਜਿਹੜੇ ਆ ਗੋਲੀਆਂ ਚਲਾਉਣ ਡੇ, ਫਰੌਤੀਆਂ ਮੰਗਣ ਡੇ, ਸ਼ਰੇਆਮ ਨਸ਼ਾ ਵਿਕਣ ਡਿਆ, ਉਹਨਾਂ ਨੂੰ ਕੋਈ ਫੜਦਾ ਨਹੀਂ ਤੇ ਸਾਡੇ ਉਮੀਦਵਾਰਾਂ ਨੂੰ ਫੜਿਆ ਜਾਣ।
ਇਸ ਮਾਮਲੇ ਦੇ ਵਿੱਚ ਪੁਲਿਸ ਦੇ ਨਾਲ ਗੱਲਬਾਤ ਹੋਈ, ਉਹ ਕਹਿੰਦੇ ਪੁਰਾਣੇ ਕੇਸ ਦੇ ਵਿੱਚ ਪੀਓ ਨੇ ਉਸ ਕੇਸ ਦੇ ਵਿੱਚ ਚੱਕਿਆ ਗਿਆ ਜੀ।
ਤੇ ਮੈਨੂੰ ਇੱਕ ਗੱਲ ਦੱਸੋ, ਜਦੋਂ ਕਾਗਜ਼ ਭਰਨ ਗਏ ਸੀ ਉਦੋਂ ਵੈਰੀਫਾਈ ਕਰ ਲੈਂਦੇ, ਉਦੋਂ ਵੈਰੀਫਾਈ ਕਿਉਂ ਨਹੀਂ ਕੀਤਾ? ਹੁਣ ਐਡੀ ਛੇਤੀ ਪੀਓ ਵੀ ਹੈਗਾ, ਐਡੀ ਛੇਤੀ ਫੜਨ ਵੀ ਆ ਗਏ। ਇੱਥੇ ਕਿੰਨੇ ਪੀਓ ਤੁਹਾਨੂੰ ਵਿਖਾਈਏ ਜਿਨ੍ਹਾਂ ਨੂੰ ਪੁਲਿਸ ਨਹੀਂ ਫੜਦੀ? ਉਹਨਾਂ ਨੂੰ ਤੇ ਖੁੱਲ੍ਹੇਆਮ ਸ਼ਹਿ ਦਿੱਤੀ ਇਹਨਾਂ ਨੇ। ਇਹ ਸਾਰੀ ਮਿਲੀ ਭੁਗਤ ਦੇ ਨਾਲ ਹੋਇਆ ਵਾ, ਇਹ ਨਾਕਾਮੀ ਹੈ।
ਪੰਦਰਾਂ ਦਾ ਇਹਨਾਂ ਦੇ ਉੱਪਰ ਕੇਸ ਆ, ਉਸ ਮਾਮਲੇ ਦੇ ਵਿੱਚ ਭਗੌੜੇ ਨੇ।
ਤੇ ਭਾਜੀ ਇਹ ਕਿਹੜਾ ਯੂਪੀ ਜਾਂ ਸ਼੍ਰੀਲੰਕਾ ਚਲ ਗਿਆ, ਉਦੋਂ ਫੜ ਲੈਂਦੇ ਇਹਨਾਂ ਨੂੰ। ਇੱਥੇ ਤੁਰਿਆ ਫਿਰਦਾ ਸੀ ਨਾ, ਇਹ ਦੋ ਤਿੰਨਾਂ ਦਿਨਾਂ 'ਚ ਹੀ ਕਿਉਂ ਫੜ ਲਿਆ? ਇੰਨੀ ਕਿਹੜੀ ਇਹਨਾਂ ਨੂੰ ਪੁਲਿਸ ਨੂੰ ਵੇਰ ਆ ਗਈ ਵੀ ਦਵਾ ਦਵ ਹੁਣੇ ਫੜ ਲੈਣਾ ਇਹਨਾਂ ਨੇ। ਇਸ ਕਰਕੇ ਨਲਾਇਕੀ ਇਹਨਾਂ ਦੀ, ਇਹਨਾਂ ਨੂੰ ਛਪਾਉਣ ਨਾ, ਉਹਨੂੰ ਜਿੱਦਾਂ ਖੜਿਆ ਉਦਾਂ ਬਾਰਿਸ਼ ਤੇ ਬਰੀ ਕਰਕੇ ਉਹਨੂੰ ਛੱਡਣ।
ਉਹ ਕਹਿੰਦੇ ਨੇ ਕਿ ਜ਼ਮਾਨਤ ਕਰਾਉਣਗੇ ਤੇ ਉਸ ਤੋਂ ਬਾਅਦ ਛੱਡਿਆ ਜਾਏਗਾ ਜੀ।
ਭਾਜੀ ਕਿਹੜੀ ਜ਼ਮਾਨਤ, ਮੈਨੂੰ ਦੱਸੋ, ਦੱਸੋ ਕਿਸ ਗੱਲ ਦੀ ਜ਼ਮਾਨਤ?
ਜਮਾਤ ਅਸੀਂ ਕਰਾਉਣੀ ਨਹੀਂ ਭਾਜੀ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ।
ਜਿੰਦਾਬਾਦ।
ਪਹਿਲਾਂ ਫੜਦੇ ਨੂੰ, ਟਿਕਟ ਲੈਣ ਤੋਂ
ਦੇਖੋ,
ਤੇ ਕਦੋਂ ਤੱਕ ਕਦੋਂ ਤੱਕ ਰੋਡ ਜਾਮ ਰਹੇਗੀ ਜੀ?
ਪਹਿਲਾਂ ਫੜਦੇ,
ਜਦੋਂ ਤੱਕ ਉਹਨਾਂ ਨੂੰ ਛੱਡਣਗੇ ਨਹੀਂ, ਅਸੀਂ ਜਿਹੜੀ ਆਪਣੀ ਮੰਗ ਜਿਹੜੀ ਆ ਉਹ ਬਿਲਕੁਲ ਜੈਨੂਅਨ ਆ, ਉਹਨੂੰ ਛੱਡਿਆ ਜਾਵੇ, ਨਾ ਸਾਨੂੰ ਪਰੇਸ਼ਾਨ ਕੀਤਾ ਜਾਵੇ, ਨਾ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ।
ਛੱਡਣਗੇ ਨਹੀਂ।
ਉਹਨੂੰ ਵਿਚਾਰੇ ਨੂੰ ਬੇਨ ਗਲਤੀ ਤੋਂ ਹੀ ਚੁੱਕ ਕੇ ਲੈ ਗਏ। ਕੀ ਗੱਲ, ਜੇ ਪੰਦਰਾਂ ਦਾ ਪਰਚਾ ਸੀਗਾ ਤੇ ਇੰਨਾ ਹੀ ਮਤਲਬ ਇਹਨਾਂ ਨੂੰ ਹੁਣ ਚੇਤਾ ਆਇਆ ਚੌਵੀ ਦੇ ਵਿੱਚ ਆਣ ਕੇ? ਇਸ ਕਰਕੇ ਉਹਨੂੰ ਜਿੱਦਾਂ ਫੜਿਆ ਉਦਾਂ ਹੀ ਛੱਡ ਦੇਣ, ਸਾਡੀ ਹੋਰ ਕੋਈ ਮੰਗ ਨਹੀਂ ਆ, ਸਾਡੇ ਉਮੀਦਵਾਰ ਨੂੰ ਛੱਡਿਆ ਜਾਵੇ।
ਠੀਕ ਹੈ ਜੀ, ਓਕੇ ਜੀ, ਓਕੇ ਓਕੇ।
ਇਹ ਪੁਲਿਸ ਦੇ ਦਲਾਲ ਆ, ਪੁਲਿਸ ਨੂੰ ਕਿਉਂ ਨਹੀਂ ਕਹਿੰਦੇ?
ਉਹ ਕਰ ਲੈ ਯਾਰ, ਇੱਕ ਮਿੰਟ ਭਾਜੀ, ਇੱਕ ਮਿੰਟ। ਕੀ ਨਾਮ ਆਪਣਾ ਪਹਿਲਾਂ?
Jaspal Singh, Amritsar district vice chairman. Police ਦੇ ਦਲਾਲ ਆ ਇਹ। ਪੁਲਿਸ ਕਿਉਂ ਨਹੀਂ ਕੰਮ ਕਰਦੀ? ਪੁਲਿਸ ਸਮੈਕੇ ਦਾ ਸਾਥ ਦਿੰਦੀ ਆ। ਇਹਨੇ ਕਤਲ ਕੀਤਾ ਵਾ, ਇਹਨੂੰ ਕਿਉਂ ਨਹੀਂ ਛੱਡਦੀ? ਜਾਂ ਤੇ ਕੋਈ ਕਤਲ ਦਾ ਤਿੰਨ ਸੌ ਸੱਤ ਦਾ ਹੈਗਾ ਇਲਜ਼ਾਮ ਫੜ ਲਓ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਇਹ ਕਿਉਂ ਫੜ ਲਿਆ? ਜਿਹੜੇ ਅਸੀਂ ਕੰਪਲੇਂਟਾਂ ਕਰਦੇ ਉਹਨੂੰ ਪੁਲਿਸ ਫੜਦੀ ਨਹੀਂ ਆ। ਪੁਲਿਸ ਦਲਾਲ ਆ, ਪੈਸੇ ਲੈਂਦੀ ਆ, ਬੈੱਡ ਲੈਂਦੀ ਆ, ਬੈੱਡ ਲੈ ਦਿਓ ਜੀ, ਕੱਚ ਦੇ ਭਾਂਡੇ ਲੈ ਦਿਓ, ਪੁਲਿਸ ਦਲਾਲ ਆ। ਮੈਂ ਨਾ ਰੱਖਦਾ ਐਸਐਚਓ ਜਸਬੀਰ ਸਿੰਘ ਜਿੱਥੇ ਪੈਸੇ ਲੈ ਕੇ ਕੰਮ ਕਰਦਾ, ਸਮੈਕ ਵਗਾਈ ਇੱਥੇ ਸੁਲਤਾਨਵਿੰਡ ਪਿੰਡ ਦੇ ਵਿੱਚ ਐਸਐਚਓ ਜਸਬੀਰ ਸਿੰਘ ਉਥੇ ਆਪਣਾ ਸਲਾਮਾਬਾਦ ਲੱਗਾ ਵਾ।
ਕਿਹੜਾ ਐਸਐਚਓ ਜਸਵੀਰ ਸਿੰਘ ਕਿੱਥੇ ਲੱਗਾ?
ਉਹ ਚੋਰ ਆ, ਉਹਨੇ ਸ਼ਹਿ ਦਿੱਤੀ ਸਾਰਿਆਂ ਨੂੰ, ਸਮੈਕਾਂ ਵਗਾਉਂਦਾ, ਸਭ ਕੁਝ ਵਗਾਉਂਦਾ ਵਾ। ਉਹ ਚੋਰ ਆ, ਚੋਰ ਆ, ਚੋਰ ਆ, ਚੋਰ ਆ, ਚੋਰ ਆ।
ਤੁਹਾਡੇ ਕੋਲ ਪ੍ਰੂਫ ਹੈਗੇ ਜੀ ਉਹਨਾਂ ਦੇ?
ਮੈਂ ਕਰਾਉਂਗਾ ਪ੍ਰੂਫ ਕੋਰਟ ਦੇ ਵਿੱਚ, ਉਹਨੂੰ ਸਾਹਮਣੇ ਆ, ਸਾਹਮਣੇ ਆਉਂਦਾ ਨਹੀਂ ਹੋਏ।
ਹਾਂ ਹਾਂ, ਕਾਰਨ ਕੀ ਹੈ?
ਕਾਰਨ ਚੋਰ ਆ, ਸਾਧ ਦੇ ਸਾਹਮਣੇ ਥਾਣੇ ਦੇ ਸਾਹਮਣੇ ਪੁਲਿਸ ਆਉਂਦੀ ਹੈ। ਚੋਰ ਪੁਲਿਸ ਦੇ ਸਾਹਮਣੇ ਜਾਂਦਾ ਕਦੀ ਨਹੀਂ ਜਾਂਦਾ। ਉਹ ਚੋਰ ਆ, ਨਹੀਂ ਸਾਹਮਣੇ ਆਉਂਦਾ ਕੋਰਟ 'ਚ। ਚੋਰ ਆ ਤੇ ਚੋਰ ਆ, ਚੋਰ ਆ ਤੇ ਪੁਲਿਸ ਵੀ ਚੋਰ ਆ, ਸਾਰੀ ਪੁਲਿਸ ਚੋਰ ਆ ਯਾਰ।
ਸਾਡੀ ਮੇਨ ਮੰਗ ਹੈ ਜੀ, ਸਾਡੀ ਮੇਨ ਵੇਖੋ ਇਹੋ ਮੰਗ ਹੈ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੱਦਾਂ ਉਹਨਾਂ ਨੂੰ ਖੜਿਆ ਬਾਰੇ ਜਦ ਬੜੀ ਕੀਤਾ ਜਾਵੇ, ਅਸੀਂ ਕੋਈ ਉਹਨਾਂ ਤੋਂ ਹੋਰ ਨਹੀਂ ਮੰਗ, ਪਲੀਜ਼ ਉਹਨਾਂ ਨੂੰ ਛੱਡਿਆ ਜਾਵੇ।
ਹਾਂਜੀ, ਓਕੇ ਜੀ। ਇੱਕ ਵਿਦਆਊਟ ਕਰਨੀ।
ਆ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਲਵਿੰਦਰ ਸਿੰਘ ਬਿੱਲਾ ਜੀ ਜਿਹੜੇ ਨੇ, ਉਹ ਦੋ ਹਜ਼ਾਰ ਪੰਦਰਾਂ ਦਾ ਮੁਕੱਦਮਾ ਹੈ ਜੀ ਦੋ ਸੌ ਨੜਿਨਵੇਂ ਨੰਬਰ, ਉਹਦੇ ਵਿੱਚ ਸਤਾਰਾਂ ਨੌ ਦੋ ਹਜ਼ਾਰ ਚੌਵੀ ਨੂੰ ਉਹ ਪੀਓ ਜਿਹੜੇ ਨੇ ਕੋਰਟ ਵੱਲੋਂ ਜਿਹੜੇ ਘੋਸ਼ਿਤ ਕੀਤੇ ਗਏ ਨੇ, ਜਿਨ੍ਹਾਂ ਨੂੰ ਅੱਜ ਅਰੈਸਟ ਕਰਕੇ ਅਸੀਂ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ।
ਹੂੰ ਹੂੰ
ਐਕਚੁਅਲੀ ਬੁਲਾਰੀਆ ਸਾਹਿਬ ਆਏ ਸੀ, ਉਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਇਹਨਾਂ ਨੂੰ ਕਾਹਦੇ ਸਬੰਧ 'ਚ ਪੁਲਿਸ ਨੇ ਆਪਣੇ ਅਰੈਸਟ ਕੀਤਾ ਹੈ।
ਹੂੰ
ਉਹ ਅਸੀਂ ਉਹਨਾਂ ਨੂੰ ਕਲੈਰੀਫਿਕੇਸ਼ਨ ਦੇ ਦਿੱਤੀ ਹੈ, ਉਹ ਸੈਟੀਸਫਾਈਡ ਨੇ ਤੇ ਹੁਣ ਅਸੀਂ ਧਰਨਾ ਜਿਹੜਾ ਖੁਲਵਾ ਦਿੱਤਾ।
ਕਾਹਦਾ ਪਰਚਾ ਦਰਜ ਹੈ ਜੀ ਬਲਵਿੰਦਰ ਸਿੰਘ ਬਿੱਲੇ ਦੇ ਉੱਪਰ?
ਉਹਨਾਂ ਦੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਲੜਾਈ ਝਗੜੇ ਦਾ ਪਰਚਾ ਦਰਜ ਹੈ।
ਤਾਂ ਪਰ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ, ਉਹ ਕਹਿੰਦੇ ਨੌਂ ਸਾਲ ਹੋ ਚੁੱਕੇ ਨੇ ਪਰਚੇ ਦੇ ਵਿੱਚ, ਹੁਣ ਹੁਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਅੱਜ।
ਦੇਖੋ ਜੀ, ਉਹ ਆਲਰੇਡੀ ਪਹਿਲਾਂ ਉਹਨਾਂ ਦਾ ਚਲਾਨ ਜਿਹੜਾ ਇਹਦੇ ਵਿੱਚ ਪੇਸ਼ ਹੋ ਚੁੱਕਿਆ ਹੋਇਆ।
ਹਾਂਜੀ,
ਚਲਾਨ ਪੇਸ਼ ਹੋਣ ਤੋਂ ਬਾਅਦ ਜਿਹੜੀਆਂ ਤਰੀਕਾਂ ਕੋਰਟ 'ਚ ਪੈਂਦੀਆਂ ਸੀ, ਉਹ ਮਿਸ ਕਰ ਰਹੇ ਸੀ ਉਹ, ਜਿਸ ਕਰਕੇ ਉਹਨਾਂ ਨੂੰ ਜਿਹੜਾ ਕੋਰਟ ਨੇ ਦੋ ਸੌ ਨੜਿਨਵੇਂ ਦਾ ਪੀਓ ਕਰਾ ਦਿੱਤਾ ਸੀ।
ਹੂੰ ਤਾਂ ਸਰ ਹੁਣ ਰੋਡ ਤੁਹਾਡੇ ਵੱਲੋਂ ਆ ਕੇ ਖੁਲਵਾ ਦਿੱਤੀ ਗਈ ਹੈ ਜੀ ਇਹ ਸਾਰੀ?
ਬਿਲ ਬਿਲਕੁਲ ਜੀ, ਆਪਾਂ ਜਿੰਨੇ ਵੀ ਕਾਂਗਰਸ ਪਾਰਟੀ ਨਾਲ ਬਿਲੋਂਗਸ ਕਰਦੇ ਪਰਸਨ ਇੱਥੇ ਆਏ ਸੀ, ਉਹਨਾਂ ਨੂੰ ਅਸੀਂ ਕੋਰਟ ਦੇ ਆਰਡਰਸ ਦਿਖਾ ਕੇ ਸੈਟੀਸਫਾਈ ਕਰਾ ਦਿੱਤਾ ਤੇ ਜਾਮ ਜਿਹੜਾ ਬਿਲਕੁਲ ਖੁੱਲ ਗਿਆ।
ਹੂੰ ਓਕੇ ਜੀ।